ਗੁਲਾਬਾ ਤੇ ਪੰਜਾਬਾ ਜੇ ਮਹਾਰਾਜ ਦੀ ਜਲ ਪਾਣੀ ਨਾਲ ਸੇਵਾ ਕਰ ਰਹੇ ਨੇ, ਜਾਂ ਇੰਨੇ ਚਿਰ ਨੂੰ ਦੋ ਮੁਸਲਮਾਨ ਗਣੀ ਖਾਂ ਤੇ ਨਬੀ ਖਾਂ ਉਸ ਘਰ ਦੇ ਅੰਦਰ ਦਾਖਲ ਹੋਏ। ਪਹਿਲਾਂ ਤੇ ਗੁਲਾਬਾ ਪੰਜਾਬਾ ਡਰ ਗਏ, ਪਰ ਗਣੀ ਖਾਂ ਤੇ ਨਬੀ ਖਾਂ ਨੇ ਆਖਿਆ ਡਰਿਓ ਨਾ, ਜਿੱਦਾਂ ਤੁਸੀਂ ਮਹਾਰਾਜ ਦੀ ਸੇਵਾ ਕਰਦੇ ਹੋ ਅਸੀਂ ਮਹਾਰਾਜ ਦੀ ਸੇਵਾ ਹੀ ਕਰਨੀ ਆ। ਉਹ ਵੀ ਆ ਗਏ ਮਹਾਰਾਜ ਕੋਲ। ਇੰਨੇ ਚਿਰ ਨੂੰ ਭਾਈ ਨਿਹਾਲਾ ਖੱਤਰੀ ਆਪਣੀ ਬਜ਼ੁਰਗ ਮਾਤਾ ਨੂੰ ਲੈ ਕੇ ਆ ਗਿਆ, ਉਹਦੇ ਹੱਥ ਵਿੱਚ ਖੱਦਰ ਦਾ ਥਾਨ ਸੀ। ਮਾਈ ਨੇ ਆ ਕੇ ਮੱਥਾ ਟੇਕ ਕੇ ਆਖਿਆ, ਮਹਾਰਾਜ ਮੇਰੀ ਜਾਨ ਅੱਜ ਨਿਕਲ ਜੇ ਕੱਲ ਨਿਕਲ ਜੇ, ਮੈਨੂੰ ਭਰੋਸਾ ਕੋਈ ਨਹੀਂ, ਪਤਾ ਨਹੀਂ ਮੈਂ ਕਦੋਂ ਦੁਨੀਆ ਤੋਂ ਚਲੀ ਜਾਵਾਂ, ਪਰ ਤੁਹਾਡੇ ਲਈ ਆ ਖੱਦਰ ਦਾ ਥਾਨ ਬਣਾਇਆ ਸੀ ਤੇ ਮੇਰੀ ਇੱਕੋ ਰੀਝ ਸੀ ਕਿ ਮੇਰੇ ਕੋਲ ਤੇ ਆਇਆ ਨਹੀਂ ਜਾਣਾ, ਕਲਗੀਆਂ ਵਾਲਾ ਆਪ ਆ ਕੇ ਮੇਰੇ ਪਿੰਡ ਦੇ ਵਿੱਚ ਤੇ ਮੇਰੇ ਕੋਲੋਂ ਖੱਦਰ ਦਾ ਥਾਨ ਲਵੇ। ਮਹਾਰਾਜ ਨੇ ਆਖਿਆ ਲਿਆ ਮਾਂ ਫਿਰ ਸਾਨੂੰ ਖੱਦਰ ਦਾ ਥਾਨ ਦੇ ਦੇ। ਰਾਤ ਪਈ, ਵਿਚਾਰਾਂ ਸ਼ੁਰੂ ਹੋਈਆਂ। ਗਣੀ ਖਾਂ ਤੇ ਨਬੀ ਖਾਂ ਨੇ ਆਖਿਆ, ਮਹਾਰਾਜ ਪਤਾ ਲੱਗਾ ਕਿ ਪਿੰਡੋਂ ਪਿੰਡੀ ਤਲਾਸ਼ੀ ਸ਼ੁਰੂ ਹੋ ਗਈ ਆ ਤੇ ਘਰੋਂ ਘਰੀ ਤਲਾਸ਼ੀ ਸ਼ੁਰੂ ਹੋ ਚੁੱਕੀ ਆ। ਕੱਲ ਸ਼ਾਮਾਂ ਤੱਕ ਪੁਲਿਸ ਨੇ ਇੱਥੇ ਜ਼ਰੂਰ ਆਉਣਾ ਤੇ ਇਸ ਘਰ ਦੀ ਤਲਾਸ਼ੀ ਹੋਣੀ ਆ। ਮਹਾਰਾਜ ਕੋਈ ਤਰੀਕਾ ਬਣਾਈਏ ਤੇ ਆਪਾਂ ਇੱਥੋਂ ਨਿਕਲ ਚੱਲੀਏ। ਪਾਤਸ਼ਾਹ ਨੇ ਆਖਿਆ ਤੁਸੀਂ ਦੱਸੋ। ਕਹਿੰਦੇ ਮਹਾਰਾਜ ਫਿਰ ਐਦਾਂ ਕਰੀਏ, ਕੋਈ ਨਵਾਂ ਪ੍ਰੋਗਰਾਮ ਬਣਾਉਣੇ ਇੱਥੋਂ ਨਿਕਲਣ ਵਾਸਤੇ। ਦੋਵੇਂ ਭਰਾ ਲਲਾਰੀ ਦੇ ਘਰ ਗਏ। ਲਲਾਰੀ ਮਤਲਬ ਕੱਪੜੇ ਰੰਗਣ ਵਾਲਾ। ਉਹਨੂੰ ਕਹਿੰਦੇ ਮੱਟ ਦੇ ਆਪਣਾ ਜਿਹਦੇ ਚ ਕੱਪੜੇ ਰੰਗਦਾ। ਉਹਨੇ ਮੱਟ ਦੇ ਦਿੱਤਾ, ਉਹਦੇ ਚ ਪਾਇਆ ਪਾਣੀ, ਅੱਗ ਥੱਲੇ ਬਾਲੀ, ਵਿੱਚ ਪਾਇਆ ਨੀਲਾ ਰੰਗ। ਤੇ ਜਿਹੜਾ ਨਿਹਾਲੇ ਖੱਤਰੀ ਦੀ ਮਾਂ ਨੇ ਉਹ ਖੱਦਰ ਦਾ ਥਾਨ ਲਿਆਂਦਾ ਸੀ ਨਾ, ਉਹਨੂੰ ਰਾਤੋਂ ਰਾਤ ਡੋਬ ਕੇ ਤੇ ਨੀਲਾ ਰੰਗ ਚਾੜ ਦਿੱਤਾ ਉਹਨਾਂ ਨੇ। ਮਹਾਰਾਜ ਦਾ ਗਿੱਠਾਂ ਦੇ ਨਾਲ ਸਰੀਰ ਮਿਣਿਆ ਤੇ ਵੱਡੇ ਵੱਡੇ ਤੋਪੇ ਲਾ ਕੇ ਮਹਾਰਾਜ ਵਾਸਤੇ ਇੱਕ ਖੱਦਰ ਦਾ ਥਾਨ ਬਣਾ ਲਿਆ। ਇੰਨੇ ਚਿਰ ਨੂੰ ਦਿਨ ਦਾ ਚੜ੍ਹਾਅ ਹੋ ਚੁੱਕਾ ਸੀ। ਮਹਾਰਾਜ ਨੇ ਖੱਦਰ ਦਾ ਚੋਲਾ ਗਲ ਵਿੱਚ ਪਾ ਲਿਆ ਨੀਲੇ ਰੰਗ ਦਾ, ਕੇਸ ਖੋਲ ਕੇ ਪਿੱਛੇ ਮੋਢਿਆਂ ਤੱਕ ਕਰ ਲਏ ਤੇ ਸੀਸ ਦੇ ਉੱਤੇ ਨੀਲੇ ਰੰਗ ਦੀ ਦਸਤਾਰ ਬੰਨ੍ਹ ਲਈ। ਇੱਕ ਪਾਲਕੀ ਦਾ ਪ੍ਰਬੰਧ ਹੋਇਆ, ਉਹਦੇ ਉੱਤੇ ਨੀਲੇ ਰੰਗ ਦੀ ਵਿਛਾਈ ਕੀਤੀ ਗਈ, ਉਹਦਾ ਪਲੰਗ ਵੀ ਨੀਲਾ ਕੀਤਾ ਗਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਮਾਛੀਵਾੜੇ ਚੋਂ ਉੱਚ ਦੇ ਪੀਰ ਬਣ ਕੇ ਨਿਕਲਣ ਲੱਗੇ। ਉੱਚ ਦਾ ਪੀਰ, ਉੱਚ ਦਾ ਮਤਲਬ ਉੱਚਾ, ਤੁਸੀਂ ਵੀ ਇਹੋ ਪੜਿਆ, ਮੈਂ ਵੀ ਇਹੋ ਪੜਿਆ, ਪਰ ਉੱਚ ਦੇ ਪੀਰ ਦਾ ਮਤਲਬ ਉੱਚਾ ਪੀਰ ਨਹੀਂ ਹੈਗਾ, ਇਹ ਨਹੀਂ ਹੈਗਾ, ਕਿਉਂਕਿ ਮਹਾਰਾਜ ਨੇ ਇੱਥੋਂ ਉੱਚ ਦੇ ਪੀਰ ਬਣ ਕੇ ਨਿਕਲਣਾ ਹੈ। ਤੇ ਇਹ ਗੱਲ ਮਹਾਰਾਜ ਨੂੰ ਵੀ ਪਤਾ ਹੈ ਕਿ ਜੇ ਆਪਾਂ ਪਾਲਕੀ ਵਿੱਚ ਉੱਚ ਦੇ ਪੀਰ ਬਣ ਕੇ ਨਿਕਲੇ ਐਦਾਂ ਹੀ, ਤੇ ਕਿਸੇ ਨਾ ਕਿਸੇ ਪਿੰਡ 'ਚ ਤਲਾਸ਼ੀ ਹੋ ਸਕਦੀ ਆ ਪਾਲਕੀ ਦੀ। ਤੇ ਮੁਸਲਮਾਨ ਪੀਰਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਆ ਉਹਨਾਂ ਦੀਆਂ ਮੁੱਛਾਂ ਨਹੀਂ ਹੁੰਦੀਆਂ, ਉਹਨਾਂ ਦੇ ਲੱਬ ਨਹੀਂ ਹੁੰਦੇ, ਤੇ ਮਹਾਰਾਜ ਦੇ ਕੇਸ ਤੇ ਪੂਰੇ ਆ। ਤੇ ਪਛਾਣਨ ਵਾਲੇ ਨੇ ਉਸੇ ਵੇਲੇ ਪਛਾਣ ਜਾਣਾ ਕਿ ਇਹ ਕੋਈ ਪੀਰ ਨਹੀਂ, ਇਹ ਤੇ ਗੁਰੂ ਗੋਬਿੰਦ ਸਿੰਘ ਭੇਸ ਵਟਾ ਕੇ ਜਾ ਰਿਹਾ ਜਿਹਦੇ ਕੇਸ ਪੂਰੇ ਆ। ਹੁਣ ਤੁਹਾਡੇ ਵਾਸਤੇ ਇੱਕ ਮਿੰਟ ਲੈਣ ਲੱਗਾ ਵੀ ਉੱਚ ਦਾ ਪੀਰ ਮਤਲਬ ਕੀ ਆ। ਉੱਚ ਦਾ ਪੀਰ ਉੱਚਾ ਪੀਰ ਨਹੀਂ ਹੈਗਾ।
ਉੱਚ ਅਸਲ ਵਿੱਚ ਇੱਕ ਪਿੰਡ ਦਾ ਨਾਮ ਆ। ਇਹ ਪਿੰਡ ਆ ਪਾਕਿਸਤਾਨ ਵਿੱਚ। ਗੁਰੂ ਨਾਨਕ ਦੀ ਜਦੋਂ ਮੱਕੇ ਵਿੱਚ ਕਾਜ਼ੀਆਂ ਨਾਲ ਮੁਲਾਕਾਤ ਹੋਈ ਨਾ, ਉੱਥੇ ਇੱਕ ਕਾਜ਼ੀ ਬੈਠਾ ਸੀ ਰੁਕਨਦੀਨ, ਜਿਹਨੇ ਗੁਰੂ ਨਾਨਕ ਦੀ ਸਿੱਖੀ ਧਾਰਨ ਕਰਕੇ ਤੇ ਖੜਾਂ ਲਈ ਸੀ। ਹੁਣ ਆਪਾਂ ਕਹਿੰਦੇ ਨਾ ਗੁਰੂ ਨਾਨਕ ਦੀ ਖੜਾਂ ਮੱਕੇ 'ਚ ਪਈ ਆ, ਗੁਰੂ ਨਾਨਕ ਦੀ ਖੜਾਂ ਮੱਕੇ 'ਚ ਨਹੀਂ ਹੈਗੀ, ਗੁਰੂ ਨਾਨਕ ਦੀ ਖੜਾਂ ਉੱਚ ਪਿੰਡ 'ਚ ਪਈ ਆ। ਉੱਚ ਪਿੰਡ ਪਾਕਿਸਤਾਨ ਦੇ ਵਿੱਚ ਆ। ਜਦੋਂ ਉਸ ਕਾਜ਼ੀ ਨੇ ਗੁਰੂ ਨਾਨਕ ਦੀ ਖੜਾਂ ਲੈ ਲਈ ਨਾ, ਤੇ ਮਹਾਰਾਜ ਦੇ ਜਾਣ ਤੋਂ ਬਾਅਦ ਮੱਕੇ ਦੇ ਕਾਜ਼ੀਆਂ ਨੇ ਆਖਿਆ ਵੀ ਆਹ ਜਿਹੜਾ ਕਾਜ਼ੀ ਗੁਰੂ ਨਾਨਕ ਦਾ ਸਿੱਖ ਬਣਿਆ, ਇਹਨੂੰ ਧਰਤੀ 'ਚ ਗੱਡ ਕੇ ਤੇ ਪੱਥਰ ਮਾਰ ਮਾਰ ਕੇ ਮਾਰ ਦਿਓ। ਉਹ ਕਾਜ਼ੀ ਮਾਰ ਦਿੱਤਾ ਸੀ ਮੁੜ ਕੇ ਨਾ ਰੁਕਨਦੀਨ। ਉਹਦਾ ਪਿੰਡ ਸੀ ਉੱਚ। ਉਹਨੇ ਉੱਚ ਪਿੰਡ ਦੇ ਬੰਦਿਆਂ ਨੂੰ ਸੱਦ ਕੇ ਆਖਿਆ ਵੀ ਇਹਨਾਂ ਨੇ ਮੈਨੂੰ ਮਾਰ ਦੇਣਾ ਏ, ਆਹ ਤੁਸੀਂ ਖੜਾਂ ਰੱਖ ਲਓ ਗੁਰੂ ਨਾਨਕ ਦੀ ਤੇ ਉੱਥੇ ਆਪਣੇ ਉੱਚ ਪਿੰਡ 'ਚ ਲੈ ਜਾਓ। ਮੈਨੂੰ ਬਾਬਾ ਨਾਨਕ ਜਾਂਦਿਆਂ ਜਾਂਦਿਆਂ ਇੱਕ ਸੰਦੇਸ਼ ਦੇ ਗਿਆ ਸੀ, ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਉਸ ਦਿਨ ਤੋਂ ਲੈ ਕੇ ਅੱਜ ਦੀ ਡੇਟ ਤੱਕ ਉੱਚ ਪਿੰਡ ਦੇ ਮੁਸਲਮਾਨ ਕੇਸਾਂ ਦੀ ਬੇਅਦਬੀ ਨਹੀਂ ਕਰਦੇ, ਹੁਣ ਵੀ ਨਹੀਂ ਕਰਦੇ। ਕਿਉਂ? ਉਹ ਕਹਿੰਦੇ ਸਾਨੂੰ ਬਾਬਾ ਨਾਨਕ ਕਹਿ ਕੇ ਗਿਆ ਏ। ਤੇ ਗੁਰੂ ਨਾਨਕ ਪਾਤਸ਼ਾਹ ਉੱਚ ਦੇ ਪੀਰ ਇਸ ਕਰਕੇ ਬਣਨ ਲੱਗਿਆ ਵੀ ਜੇ ਕੋਈ ਪੁੱਛੇ ਕੌਣ ਜਾ ਰਿਹਾ ਹੈ, ਤੇ ਅਗਲਿਆਂ ਨੇ ਕਹਿਣਾ ਜੀ ਇਹ ਉੱਚ ਪਿੰਡ ਵਾਲਾ ਪੀਰ ਜਾ ਰਿਹਾ ਹੈ। ਤੇ ਉੱਚ ਦੇ ਪਿੰਡ ਦੇ ਪੀਰ ਦੀ ਨਿਸ਼ਾਨੀ ਆ ਉਹਦੇ ਕੇਸ ਪੂਰੇ ਆ, ਕੋਈ ਬੰਦਾ ਸ਼ੱਕ ਵੀ ਨਹੀਂ ਕਰ ਸਕਦਾ। ਉੱਚ ਪਿੰਡ ਦੇ ਪੀਰ ਜਿੱਥੇ ਜਾਂਦੇ ਪਾਲਕੀ 'ਚ ਬਹਿ ਕੇ ਜਾਂਦੇ, ਨੀਲੇ ਉਹਨਾਂ ਦੇ ਕੱਪੜੇ ਹੁੰਦੇ ਆ। ਆ ਇੱਕ ਤਰੀਕਾ ਵਾ। ਉੱਚ ਦਾ ਮਤਲਬ ਉੱਚਾ ਨਹੀਂ, ਉੱਚ ਦਾ ਮਤਲਬ ਉੱਚ ਪਿੰਡ ਵਾਲਾ ਪੀਰ ਆ। ਮਹਾਰਾਜ ਪਾਲਕੀ ਦੇ ਵਿੱਚ ਬੈਠੇ, ਅੱਗੋਂ ਧਰਮ ਸਿੰਘ, ਮਾਨ ਸਿੰਘ, ਪਿੱਛੋਂ ਗਣੀ ਖਾਂ, ਨਬੀ ਖਾਂ, ਭਾਈ ਦਇਆ ਸਿੰਘ ਚੌਰ ਕਰਦਾ ਜਾਂਦਾ ਹੈ। ਤੇ ਗਣੀ ਖਾਂ ਤੇ ਨਬੀ ਖਾਂ ਆਵਾਜ਼ ਪਤਾ ਕੀ ਦਿੰਦੇ ਜਾਂਦੇ ਆ? ਹੋਸ਼ਿਆਰ, ਖਬਰਦਾਰ, ਪੀਰਾਂ ਦੇ ਪੀਰ, ਉੱਚ ਦੇ ਪੀਰ ਆ ਰਹੇ ਨੇ। ਲੋਕੀ ਖਲੋ ਕੇ ਨਮਸਕਾਰ ਕਰਦੇ ਨੇ। ਅੱਗੇ ਇੱਕ ਪਿੰਡ ਆ ਗਿਆ, ਪਿੰਡ ਵਿੱਚ ਨਾਕਾ ਲੱਗਾ ਤੇ ਪੁਲਿਸ ਨੇ ਰੋਕ ਕੇ ਆਖਿਆ ਜੀ ਪਾਲਕੀ ਵਿਖਾਓ ਕੌਣ ਆ। ਗਣੀ ਖਾਂ ਤੇ ਨਬੀ ਖਾਂ ਕਹਿੰਦੇ ਜੀ ਸਾਡੀ ਉੱਚ ਤੇ ਪੀਰ ਆ। ਕਹਿੰਦੇ ਏਦਾਂ ਨਹੀਂ, ਸਾਨੂੰ ਇਉਂ ਜਾਪਦਾ ਜਿਵੇਂ ਗੁਰੂ ਗੋਬਿੰਦ ਸਿੰਘ ਭੇਸ ਵਟਾ ਕੇ ਕਿਤਿਓਂ ਨਿਕਲ ਸਕਦਾ ਹੈ, ਅਸੀਂ ਇਹ ਪਾਲਕੀ ਵੇਖਣੀ ਆ। ਗਣੀ ਖਾਂ ਤੇ ਨਬੀ ਖਾਂ ਕਹਿੰਦੇ ਤੁਸੀਂ ਵੇਖਣੀ ਆ? ਕਹਿੰਦੇ ਅਸੀਂ ਨਹੀਂ ਵੇਖਣੀ, ਇੱਕ ਕਾਜੀ ਲਿਆਉਨੇ ਆ, ਕਾਜੀ ਚੈੱਕ ਕਰਕੇ ਦੱਸੂਗਾ ਪਾਲਕੀ ਦੇ ਵਿੱਚ ਕੌਣ ਬੈਠਾ ਏ। ਜਿਹੜੇ ਕਾਜੀ ਨੂੰ ਉਹ ਲੈ ਕੇ ਆਏ, ਉਹ ਕਾਜੀ ਆਇਆ। ਜਦੋਂ ਉਹਨੇ ਪਾਲਕੀ ਦਾ ਪੱਲਾ ਪਾਸੇ ਕੀਤਾ ਤੇ ਅੰਦਰ ਬੈਠੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਮਹਾਰਾਜ ਨੂੰ ਵੇਖ ਕੇ ਤੇ ਕਾਜੀ ਨੇ ਪਾਲਕੀ ਨੂੰ ਮੱਥਾ ਟੇਕ ਦਿੱਤਾ। ਹੁਣ ਤੁਹਾਡੇ ਲਈ ਨੁਕਤੇ ਦੀ ਗੱਲ ਇਹ ਦੱਸਾਂ ਕਿ ਜਿਹੜੇ ਕਾਜੀ ਨੂੰ ਤਫਤੀਸ਼ ਕਰਨ ਲਈ ਲਿਆਏ ਆ, ਉਹਨਾਂ ਨੂੰ ਪਤਾ ਹੀ ਨਹੀਂ ਆ ਵੀ ਉਹ ਕਾਜੀ ਮਹਾਰਾਜ ਨੂੰ ਨਿੱਕੇ ਹੁੰਦਿਆਂ ਗੋਦੀ 'ਚ ਬਿਠਾ ਕੇ ਫਾਰਸੀ ਪੜ੍ਹਾਉਂਦਾ ਰਿਹਾ, ਉਹਦੇ ਮਹਾਰਾਜ ਦਾ ਉਸਤਾਦ ਸੀ। ਜਦੋਂ ਉਹਨੇ ਮਹਾਰਾਜ ਦੀ ਪਾਲਕੀ ਦਾ ਪੱਲਾ ਪਾਸੇ ਕੀਤਾ ਤੇ ਅੱਖਾਂ 'ਚ ਪਾਣੀ ਆ ਗਿਆ, ਕਹਿੰਦਾ ਮਹਾਰਾਜ ਤੁਸੀਂ?
ਮਹਾਰਾਜ ਕਹਿੰਦੇ ਹਾਂਜੀ ਕਾਜੀ ਸਾਹਿਬ ਅਸੀਂ। ਕਹਿੰਦਾ ਮਹਾਰਾਜ ਇਹਨਾਂ ਦਾ ਬੇੜਾ ਬਹਿ ਜਾਵੇ, ਜ਼ਬਰ ਤੇ ਜ਼ੁਲਮ ਕਰਦੇ ਆ। ਉਹਨੇ ਪਾਲਕੀ ਦਾ ਪੱਲਾ ਕੀਤਾ ਪਾਸੇ ਤੇ ਪਛਾਂ ਹੋ ਕੇ ਸਿਪਾਹੀਆਂ ਨੂੰ ਕਹਿੰਦਾ ਰਸਤਾ ਦੇ ਦਿਓ, ਜਿਹਨੂੰ ਤੁਸੀਂ ਰੋਕਿਆ ਹੈ ਉਹ ਪੀਰਾਂ ਦਾ ਪੀਰ, ਵਾਲੀਏ ਕੁੱਲ ਆਲਮ, ਦੋ ਜਹਾਨ ਦਾ ਦਾਤਾ, ਉੱਚ ਦਾ ਪੀਰ ਜਾ ਰਿਹਾ ਹੈ।